ਪਟਿਆਲਾ ਦੇ ਪਸਾਣਾ ਦੇ ਕੋਲ ASI ਦੀ ਗੱਡੀ ਭਾਖੜੇ ਦੇ ਕੰਢੇ ਮਿਲੀ ਆ ਔਰ ਉਹ ਗੱਡੀ ਦੇ ਵਿੱਚ ਬੂਟ ਤੋਂ ਲੈ ਕੇ ਫੋਨ ਤੱਕ ਸਾਰਾ ਸਮਾਨ ਪਿਆ ਔਰ ਇੱਥੋਂ ਤੱਕ ਕਿ ਜਿਹੜੀ ਉਹਦੀ ਜੈਕਟ ਹੈ ਉਹ ਵੀ ਗੱਡੀ ਦੇ ਵਿੱਚ ਪਈ ਹੈ ਔਰ ਇਹ ਲੱਗਦਾ ਹੈ ਕਿ ਸ਼ਾਇਦ ASI ਨੇ ਭਾਖੜਾ ਦੇ ਵਿੱਚ ਛਾਲ ਮਾਰ ਦਿੱਤੀ ਹੈ। ਉੱਥੇ ਜਿਹੜੇ ਮੌਜੂਦ ਗੋਤਾਖੋਰ ਨੇ ਉਹ ਦੱਸਦੇ ਨੇ ਕਿ ਘਿਸੜ ਦੇ ਨਿਸ਼ਾਨ ਹੈ, ਜਿਹਦੇ ਕਰਕੇ ਲੱਗਦਾ ਹੈ ਕਿ ਵਾਕਈ ASI ਨੇ ਇਹ ਕਾਰਾ ਕਰ ਦਿੱਤਾ ਹੋਵੇਗਾ। ਪਰ ਫਿਲਹਾਲ ਇਹ ਗੱਡੀ ਕਿਉਂ ਖੜੀ ਹੈ, ਕਦੋਂ ਕਿੰਨੇ ਵਜੇ ਖੜੀ ਹੈ, ਪਰ ASI ਦਾ ਸਾਰਾ ਸਮਾਨ ਜਿਵੇਂ ਮੈਂ ਦੱਸਿਆ ਮੋਬਾਈਲ ਫੋਨ ਤੋਂ ਲੈ ਕੇ ਬੂਟ ਤੱਕ ਲਾਹ ਕੇ ਸਾਰਾ ਗੱਡੀ ਦੇ ਵਿੱਚ ਰੱਖਿਆ ਹੋਇਆ। ਸੋ ਇਹ ਲੱਗਦਾ ਇਹੀ ਹੈ ਕਿ ASI ਨੇ ਜਾਂ ਤੇ ਸੁਸਾਈਡ ਕਰ ਲਿਆ ਜਾਂ ਫਿਰ ASI ਦੇ ਨਾਲ ਕੋਈ ਵੱਡਾ ਕਾਰਾ ਹੋ ਗਿਆ। ਪਸਾਣਾ ਦੇ ਕੋਲ ਭਾਖੜਾ ਨਹਿਰ ਦੇ ਕੰਢੇ ਇਹ ਪੂਰੀ ਤਸਵੀਰ ਤੁਹਾਡੇ ਸਕਰੀਨ ਦੇ ਉੱਤੇ ਆ ਕਿ ਗੱਡੀ ਦੀ ਸਾਰਾ, ਕਿਉਂਕਿ ਰਿਕਾਰਡ ਕੀਪਿੰਗ ਕਿਤਾਬ ਤੱਕ ਜਿਹੜੀ ਹੈ ਉਹ ਗੱਡੀ ਦੇ ਵਿੱਚ ਪਈ ਹੈ, ਸਾਰਾ ਸਮਾਨ ਗੱਡੀ ਦੇ ਵਿੱਚ ਪਿਆ, ਜਿਹੜੀ ਉਹਦੀ ਜੈਕਟ ਸੀਗੀ ਉਹ ਗੱਡੀ ਦੇ ਵਿੱਚ ਪਈ ਹੈ ਔਰ ਉਹਦੇ ਵਿੱਚ ਅੰਦਰ ਫੋਟੋਜ਼ ਨੇ, ਕਿਉਂਕਿ ਕ੍ਰਿਮੀਨਲ ਰਿਕਾਰਡ ਦੇ ਲਈ ਜਿਹੜੀਆਂ ਫੋਟੋਜ਼ ਯੂਜ਼ ਹੁੰਦੀਆਂ ਨੇ ਉਹ ਸਾਰਾ ਕੁਝ ਸਮਾਨ ਉੱਥੇ ਪਿਆ, ਬੂਟ ਲਾਹ ਕੇ ਗੱਡੀ ਦੇ ਵਿੱਚ ਰੱਖੇ ਹੋਏ ਆ। ਇਹ ਲੱਗਦਾ ਹੈ ਕਿ ਕੋਈ ਧੱਕਾ ਮੁੱਕੀ ਨਹੀਂ ਹੋਇਆ ASI ਦੇ ਨਾਲ, ਜਾਂ ਤੇ ASI ਨੇ ਭਾਖੜੇ 'ਚ ਛਾਲ ਮਾਰ ਦਿੱਤੀ ਹੈ ਜਾਂ ਫਿਰ ਕੁਝ ਹੋਰ ਹੈ। ਹਾਲਾਂਕਿ ਜਿਹੜੇ ਉੱਥੇ ਮੌਕੇ ਦੇ ਉੱਤੇ ਗੋਤਾਖੋਰ ਨੇ ਉਹਨਾਂ ਦਾ ਕਹਿਣਾ ਹੈ ਕਿ ਰਗੜ ਤੇ ਘਿਸੜ ਦੇ ਨਿਸ਼ਾਨ ਹੈ, ਇਸ ਕਰਕੇ ਇਹ ਤਸਵੀਰ ਜਿਹੜੀ ਹੈ ਉਹ ਵਾਇਰਲ ਹੋਣੀ ਸ਼ੁਰੂ ਹੋ ਗਈ ਆ। ASI ਜਿਹੜਾ ਕਿ ਮੂਲ ਰੂਪ ਤੋਂ ਬਠਿੰਡਾ ਆ, ਪਰ ਡਿਊਟੀ ਉਹਨਾਂ ਦੀ ਜਿਹੜੀ ਸੀਗੀ ਪਟਿਆਲਾ ਦੇ ਅੰਦਰ ਸੀਗੀ ਔਰ ਅਜੇ ਤੱਕ ਪਤਾ ਨਹੀਂ ਲੱਗ ਸਕਿਆ, ਪੁਖਤਾ ਜਾਣਕਾਰੀ ਨਹੀਂ, ਕਿਉਂਕਿ ਗੋਤਾਖੋਰਾਂ ਨੂੰ ਬਾਡੀ ਰਿਕਵਰ ਮਿਲੀ ਨਹੀਂ ਗਈ। ਜਦ ਤੱਕ ਬਾਡੀ ਨਹੀਂ ਮਿਲਦੀ ਤੇ ਕਿਹਾ ਨਹੀਂ ਜਾ ਸਕਦਾ ਕਿ ASI ਨੇ ਅੰਦਰ ਛਾਲ ਮਾਰ ਦਿੱਤੀ ਹੈ। ਪਰ ਇੰਨੇ ਸਲੀਕੇ ਦੇ ਨਾਲ ਬੂਟ ਆਪ ਉਤਾਰ ਕੇ ਰੱਖਣੇ, ਕੋਟ ਤੱਕ ਮਿਲਣਾ, ਕਿਤਾਬਾਂ, ਰਿਕਾਰਡ ਕੀਪਿੰਗ ਡਾਇਰੀ, ਸਾਰਾ ਕੁਝ ਅੰਦਰ ਮਿਲਣਾ, ਇਹਦਾ ਮਤਲਬ ਕਿ ਕੋਈ ਧੱਕਾ ਮੁੱਕੀ ਕੋਈ ਕੁਝ ਨਹੀਂ ਹੋਇਆ ਤੇ ਸਾਰਾ ਕੁਝ ਅੰਦਰ ਸੀਗਾ। ਫਿਲਹਾਲ ਇਹ ਅਸਲ ਮਾਮਲਾ ਕੀ ਹੈ, ਸਾਡੇ ਰਿਪੋਰਟਰ ਜਿਹੜੇ ਪਟਿਆਲਾ ਤੋਂ ਨੇ ਕਮਲਜੀਤ ਕੰਬੋਜ ਮੇਰੇ ਨਾਲ ਨੇ। ਕਮਲ, ਇਹ ਗੱਡੀ ਦੇਖ ਕੇ ਤਾਂ ਲੱਗਦਾ ਹੈ ਵੀ ਆਪ ਖਿਲਾਰੀ ਹੋਈ ਗੱਡੀ ਆ, ਕੋਈ ਵਿੱਚ ਇਹਦੇ ਧੱਕਾ ਮੁੱਕੀ ਨਹੀਂ ਹੋਇਆ। ਇਹ ਕਦੋਂ ਦਾ ਮਾਮਲਾ ਤੇ ਕਿਵੇਂ ਕੀ ਪਤਾ ਲੱਗਾ ਹੁਣ ਤੱਕ?
ਜੀ ਬਿਲਕੁਲ ਜਤਿੰਦਰ, ਦੱਸ ਦਈਏ ਕਿ ਬੀਤੀ ਰਾਤ ਇਹ ਪਟਿਆਲਾ ਦੀ ਪਸਿਆਣਾ ਰੋਡ ਭਾਖੜਾ ਨਹਿਰ ਸਥਿਤ ਗੱਡੀ ਮਿਲੀ ਹੈ, ਜਿਹੜੀ ਗੱਡੀ ਪੁਲਿਸ ਮੁਲਾਜ਼ਮ ਦੀ ਦੱਸੀ ਜਾ ਰਹੀ ਹੈ। ਹਾਲਾਂਕਿ ਇਹ ਜਾਣਕਾਰੀ ਗੋਤਾਖੋਰਾਂ ਨੂੰ ਜਿਹੜੀ ਹੈ ਭਾਖੜਾ ਨਹਿਰ ਦੇ ਨਜ਼ਦੀਕ ਪੁਲਿਸ ਚੌਂਕੀ ਪਸਿਆਣਾ ਦੀ ਤਰਫ ਤੋਂ ਦਿੱਤੀ ਗਈ ਸੀ, ਜਿਨ੍ਹਾਂ ਨੇ ਦੱਸਿਆ ਸੀਗਾ ਕਿ ਇਸ ਦੇ ਵਿੱਚ ਇੱਕ ਪੁਲਿਸ ਦੀ ਜੈਕਟ ਜਿਹੜੀ ਪੁਲਿਸ ਵਾਲੇ ਅਕਸਰ ਸਰਦੀਆਂ ਦੇ ਵਿੱਚ ਪਾਉਂਦੇ ਨੇ, ਤਾਂ ਬੂਟ ਪੁਲਿਸ ਦੇ, ਤਾਂ ਇੱਕ ਫੋਨ, ਮੋਬਾਈਲ ਫੋਨ ਜਿਹੜਾ ਉਹ ਗੱਡੀ ਦੇ ਵਿੱਚੋਂ ਮਿਲਿਆ ਹੈ। ਤਾਂ ਗੱਡੀ ਦੇ ਨਾਲ ਜਿਹੜਾ ਘੜੀਸਣ ਦੇ ਵੀ ਨਿਸ਼ਾਨ ਜਿਹੜੇ ਕਿਤੇ ਨਾ ਕਿਤੇ ਪਏ ਹੋਏ ਨਜ਼ਰ ਆ ਰਹੇ ਨੇ। ਕਿਹਾ ਜਾ ਰਿਹਾ ਕਿ ASI Pushpinder Singh ਜਿਹੜੇ ਨੇ ਬਠਿੰਡਾ ਦੇ ਰਹਿਣ ਵਾਲੇ ਨੇ, ਉੱਥੇ ਹੀ ਚੌਂਕੀ ਦੇ ਵਿੱਚ ਤੈਨਾਤ ਨੇ, ਤਾਂ ਉਹਨਾਂ ਵੱਲੋਂ ਸੁਸਾਈਡ ਕੀਤਾ ਗਿਆ ਹੈ।
ਅੱਛਾ, ਕੋਈ ਕਲੀਗ ਦੱਸਦਾ ਇਹਨਾਂ ਦਾ ਵੀ ਕੋਈ, ਕਿਉਂਕਿ ਸਾਰੇ ਉੱਥੇ ਮੌਕੇ ਦੇ ਉੱਤੇ ਪਹੁੰਚੇ ਆ, ਤੁਸੀਂ ਦੇਖੇ ਵੀ ਹੋਣੇ ਆ, ਕੋਈ ਦੱਸਦਾ ਵੀ ਕੋਈ ਇਦਾਂ ਦਾ ਕਾਰਨ ਸੀਗਾ ਜਾਂ ਡਿਪਰੈਸ ਸੀਗੇ ਜਾਂ ਕੁਝ ਸੀਗੇ ਜਿਹੜਾ ਇਦਾਂ ਦਾ ਕਾਰਾ ਕਰ ਸਕਦੇ ਸੀ ਇਹ?
ਜਤਿੰਦਰ, ਹਾਲਾਂਕਿ ਹਾਲੇ ਤੱਕ ਜਿਹੜੀ ਗੋਤਾਖੋਰਾਂ ਦੇ ਵੱਲੋਂ ਭਾਖੜਾ ਨਹਿਰ ਦੇ ਵਿੱਚ ਡੈੱਡ ਬੋਡੀ ਦੀ ਜਿਹੜੀ ਭਾਲ ਸ਼ੁਰੂ ਕਰ ਦਿੱਤੀ ਗਈ ਹੈ, ਹਰ ਥਾਂ ਤੇ ਜਿਹੜੀ ਹੈ ਵਾਇਲੈਂਸ ਜਿਹੜੀ ਹੈ ਕਰ ਦਿੱਤੀ ਗਈ ਹੈ, ਲੇਕਿਨ ਹਾਲੇ ਤੱਕ ਜਿਹੜੀ ਡੈੱਡ ਬੋਡੀ ਆ, ਉਹ ਗੱਡੀ ਆ, ਉਹ ਹਜੇ ਬਰਾਮਦ ਨਹੀਂ ਹੋਈ ਹੈਗੀ ਭਾਖੜਾ ਨਹਿਰ ਦੇ ਵਿੱਚੋਂ। ਫਿਲਹਾਲ ਇੱਕ ਗੱਡੀ ਜ਼ਰੂਰ ਬਰਾਮਦ ਹੋਈ ਹੈ ਜਿਹੜੀ ਕਿ ASI Pushpinder Singh ਹੋਣਾ ਦੀ ਹੈ। ਉਹਨਾਂ ਦਾ ਮੋਬਾਈਲ ਫੋਨ ਗੱਡੀ ਦੇ ਵਿੱਚੋਂ ਮਿਲਿਆ, ਉਹਨਾਂ ਦੇ ਬੂਟ ਮਿਲੇ ਨੇ ਗੱਡੀ ਦੇ ਵਿੱਚੋਂ, ਇੱਕ ਜੈਕਟ ਮਿਲੀ ਹੈ ਪੁਲਿਸ ਦੀ। ਤਾਂ ਕਹਿ ਸਕਦੇ ਹਾਂ ਕਿ ਜ਼ਰੂਰ ਭਾਲ ਕੀਤੀ ਜਾ ਰਹੀ ਹੈ। ਹਾਲਾਂਕਿ ਉੱਥੇ ਮੌਕੇ ਤੇ ਫੋਰੈਂਸਿਕ ਦੀ ਜਿਹੜੀ ਟੀਮ ਹੈ, ਉਹ ਵੀ ਕਿਤੇ ਨਾ ਕਿਤੇ ਉੱਥੇ ਜਾਂਚ ਕਰਦੀ ਹੋਈ ਨਜ਼ਰ ਆ ਰਹੀ ਸੀਗੀ, ਲੇਕਿਨ ਕਹਿ ਸਕਦੇ ਹਾਂ ਕਿ ਹਾਲੇ ਜਿਹੜੀ ਭਾਲ ਹੈ ਉਹ ਕੀਤੀ ਜਾ ਰਹੀ ਹੈ ਕਿ ਡੈੱਡ ਬੋਡੀ ਜਿਹੜੀ ਜਲਦ ਹੀ ਮਿਲ ਜਾਵੇਗੀ। ਗੋਤਾਖੋਰਾਂ ਦੀ ਟੀਮ ਵੀ ਮੌਕੇ ਤੇ ਮੌਜੂਦ ਹੈ। ਉਹਨਾਂ ਨੇ ਵੀ ਜਿਹੜਾ ਦੱਸਿਆ ਹੈ ਕਿ ਅਸੀਂ ਸਾਰੇ ਥਾਂ ਤੇ ਜਿਹੜਾ ਕਿ ਆਪਣੇ ਗੋਤਾਖੋਰਾਂ ਨੂੰ ਕਹਿ ਦਿੱਤਾ ਹੈ, ਤਾਂ ਭਾਲ ਜਿਹੜੀ ਜ਼ਰੂਰ ਕੀਤੀ ਜਾ ਰਹੀ ਹੈ।
ਜੀ, ਬਹੁਤ ਬਹੁਤ ਸ਼ੁਕਰੀਆ ਗੱਲਬਾਤ ਲਈ ਕਮਲ। ਤਾਂ ਤੁਸੀਂ ਦੇਖਿਆ ਵੀ ਅਜੇ ਤੱਕ ਕੁਝ ਕਹਿ ਨਹੀਂ ਸਕਦੇ ਕਿ ਪੱਕਾ ਪੱਕਾ ਵੀ ਉਹ ਛਾਲ ਹੀ ਮਾਰੀ ਆ ਜਾਂ ਫਿਰ ਕੁਝ ਹੋਰ ਹੋ ਗਿਆ ASI ਦੇ ਨਾਲ, ਪਰ ਜੋ ਹਾਲਾਤ ਲੱਗਦੇ ਨੇ, ਫੋਰੈਂਸਿਕ ਟੀਮਾਂ ਉੱਥੇ ਪਹੁੰਚ ਗਈਆਂ ਨੇ, ਕਿ ਜੋ ਹਾਲਾਤ ਲੱਗਦੇ ਨੇ ਉਹ ਲੱਗਦਾ ਹੈ ਕਿ ASI ਨੇ ਵਾਕਈ ਜਿਹੜੀ ਛਾਲ ਮਾਰ ਦਿੱਤੀ ਹੈ, ਪਰ ਰੱਬ ਸੁੱਖ ਰੱਖੇ, ਕੁਝ ਹੋਰ ਵੀ ਹੋ ਸਕਦਾ ਇਹਦੇ ਤੇ। ਫਿਲਹਾਲ ਗੋਤਾਖੋਰਾਂ ਨਾਲ ਵੀ ਗੱਲਬਾਤ ਹੋਈ ਆ, ਉਹ ਸੁਣਾਉਂਦੇ ਆ ਤੁਹਾਨੂੰ ਕੀ ਕਹਿੰਦੇ ਨੇ।
ਜੀ ਸਰ, ਮੇਰਾ ਨਾਮ ਆਸ਼ੂ ਮਲਿਕ ਹੈ, ਮੈਂ ਗੋਤਾਖੋਰ ਪਟਿਆਲਾ ਤੋਂ। ਤੇ ਅੱਜ ਸਵੇਰੇ ਸਾਡੇ ਕੋਲ ਇਨਫੋਰਮੇਸ਼ਨ ਆਈ ਸੀ SHO Pasiana ਰਾਹੀਂ ਕਿ ਨਹਿਰ ਦੇ ਕੰਢੇ ਇੱਕ ਨਾ ਗੱਡੀ ਖੜੀ ਹੈ ਜੋ ਕਿਸੇ ਪੁਲਿਸ ਮੁਲਾਜ਼ਮ ਦੀ ਹੈ, ਜਿਹਦੇ ਅੰਦਰ ਉਹਨਾਂ ਦਾ ਕੋਟ ਪਲੱਸ ਉਹਨਾਂ ਦਾ ਮੋਬਾਈਲ, ਜੂਤੇ, ਹੋਰ ਵੀ ਕਈ ਡਾਕੂਮੈਂਟ ਨੇ ਜਿਹੜੇ ਉਹਨਾਂ ਦੇ ਅੰਦਰ ਪਏ ਨੇ ਗੱਡੀ ਦੇ। ਔਰ ਜਿੱਥੇ ਗੱਡੀ ਖੜੀ ਹੈ ਪਸਿਆਣੇ ਵਾਲੇ ਪੁਲ ਦੇ ਲਵੇ ਥਾਣੇ ਦੇ ਥੋੜ੍ਹੀ ਜਿਹੀ ਸਾਹਮਣੇ ਅੱਗੇ ਨੂੰ ਜਾ ਕੇ ਉੱਥੇ ਨਾ ਕਿਚੜ ਦੇ ਨਿਸ਼ਾਨ ਬਣ ਰਹੇ ਨੇ ਤੇ ਲੱਗਦਾ ਹੈ ਕਿ ਸ਼ਾਇਦ ਉਹ ਨਹਿਰ ਦੇ ਅੰਦਰ ਗਿਰ ਗਏ ਨੇ ਜਾਂ ਸੁਸਾਈਡ ਕਰ ਲਿਆ। ਪਰ ਆਪਾਂ ਇਸ ਚੀਜ਼ ਨੂੰ ਕਨਫਰਮ ਨਹੀਂ ਕਰਦੇ, ਹਲੇ ਆਪਾਂ ਸ਼ੋਰ ਨਹੀਂ ਆ। ਪਰ ਜਿਹੜੇ ਹਾਲਾਤ ਗੱਡੀ ਨੂੰ ਦੇਖਣ ਤੋਂ ਲੱਗ ਰਹੇ ਨੇ, ਜਿਸ ਤਰੀਕੇ ਦੇ ਉਹਨਾਂ ਨੇ ਚੱਪਲ ਜੁੱਤੇ ਸਾਰੇ ਆਪਣੇ ਤਾਰ ਰੱਖੇ ਨੇ, ਮੋਬਾਈਲ ਵਗੈਰਾ ਸਾਰਾ ਸਮਾਨ ਰੱਖਿਆ, ਤੇ ਇਸ ਤਰੀਕੇ ਨਾਲ ਇਹ ਲੱਗ ਰਿਹਾ ਕਿ ਸ਼ਾਇਦ ਹੋ ਸਕਦਾ ਉਹ ਭਾਖੜਾ ਦੇ ਅੰਦਰ ਸੁਸਾਈਡ ਕਰ ਗਏ। ਮਿਲੀ ਜਾਣਕਾਰੀ ਦੇ ਅਨੁਸਾਰ ਲੱਗ ਰਿਹਾ ਹੈ ਕਿ ਬਈ ਉਹ ਬਠਿੰਡੇ ਦੇ ਨੇ, ਰਹਿਣ ਵਾਲੇ ਬਠਿੰਡੇ ਦੇ ਨੇ। ਔਰ ਬਾਕੀ ਹਲੇ ਜਾਂਚ ਜਿਹੜੀ ਹੈ ਉਹ ਚੱਲ ਰਹੀ ਹੈ, SHO Pasiana ਉਹਨਾਂ ਦੀ ਜਾਂਚ ਕਰ ਰਹੇ ਨੇ, ਕੇਸ ਦੇ IO ਵੀ ਲੱਗੇ ਹੋਏ ਨੇ। ਬਾਕੀ ਦੇਖਦੇ ਹਾਂ ਜੋ ਵੀ ਹੈ। ਗੋਤਾਖੋਰ ਟੀਮ ਆਪਾਂ ਨੇ ਸਾਰੀ ਜਗ੍ਹਾ ਅਲਰਟ ਕਰਤੀ, ਜਿੰਨੇ ਵੀ ਸੱਤ।